ਹਾਂਜੀ ਸਤਿ ਸ਼੍ਰੀ ਅਕਾਲ ਜੀ। ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਦੀ ਬਰਾੜ ਅੱਜ ਜੋ ਮੁਹਾਲੀ ਕੋਟ ਦੇ ਬਾਹਰ ਕੁਰਵਿੰਦਰ ਦਾ ਮਰਡਰ ਹੋਇਆ। ਇਸ ਮਰਡਰ ਦੀ ਜ਼ਿੰਮੇਵਾਰੀ ਮੈਂ ਮੇਰਾ ਭਰਾ ਰੋਹਿਤ ਕੁਤਾਰਾ ਛੋਟਾ ਵੀਰ ਵੀ ਕੀ ਪਹਿਲਵਾਨ ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਅਸੀਂ ਸਾਰੇ ਲੈਨੇ ਆਂ। ਤੇ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਟਰ ਦੇ ਵਿੱਚ ਅਕਿਊਜ਼ਡ ਸੀ ਇਹ ਮੌਕੇ ਤੇ ਉੱਥੇ ਮੌਜੂਦ ਸੀ ਸ਼ੂਟਰਾਂ ਦੇ ਨਾਲ ਇਹ ਹਰ ਚੀਜ਼ ਦੇ ਵਿੱਚ ਨਾਲ ਸੀ ਪੁਲਿਸ ਨੂੰ ਤਾਂ ਇਹ ਕੇਸ ਕੋਈ ਇਟਾ ਜ਼ਰੂਰੀ ਨਹੀਂ ਲੱਗਿਆ ਸੀ ਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ ਪੋਲਿਟਿਕਲ ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਤੇ ਪੁਲਿਸ ਉਸ ਦੇ ਕੇਸ ਦੀ ਐਨਕੀਨ ਇਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ ਜੀ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ ਜੇ ਸਾਨੂੰ ਪੁਲਿਸ ਤੋਂ ਥੋੜੀ ਬਹੁਤ ਉਮੀਦ ਹੁੰਦੀ। ਇਵਨ ਕਿ ਪੁਲਿਸ ਨੇ ਤਾਂ ਆਪ ਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਟੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇ ਨਾ ਉਹਦੀ। ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕੀ ਕੀ ਖਬਰਾਂ ਚ ਨਿਊਜ਼ ਦਿੱਤੀ ਵੀ ਗੁਰਨਾਲ ਗੈਂਗਸਟਰ ਮਰ ਗਿਆ ਤਾਂ ਹੀ ਤੁਸੀਂ ਕੇਸ ਬੰਦ ਕਰਤਾ ਸਾਰੇ ਬੰਦੇ ਕੇਸ ਚ ਬਰੀ ਹੋ ਗਏ ਪਰ ਸਾਡੇ ਮਨਾਂ ਚ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ ਚਾਹੇ ਉਹ ਗੁਰਨਾਲ ਸੀ ਚਾਹੇ ਇੰਦਰਪ੍ਰੀਤ ਪੈਰੀ ਹੈ ਜਿਹੜੇ ਵੀ ਲੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ ਚ ਥੋੜੀ ਬਹੁਤ ਵੀ ਇਨਵੋਲਵਮੈਂਟ ਕੀਤੀ ਆ ਉਹਨਾਂ ਨੂੰ ਅਸੀਂ ਮਾਰਾਂਗੇ ਚਾਹੇ 5 ਸਾਲਾਂ ਬਾਅਦ ਮਾਰੀਏ ਚਾਹੇ 5 ਮਹੀਨਿਆਂ ਬਾਅਦ ਮਾਰੀਏ ਜਿਨ੍ਹਾਂ ਚੱਕਰ ਅਸੀਂ ਦਿਉਨੇ ਆ ਉਨਾ ਚਿਰ ਤੁਸੀਂ ਇਹ ਨਾ ਸੋਚਿਓ ਵੀ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਟਿਕ ਸਕਦੀ ਹੈ ਬਾਜੋ ਜੇ ਬਚਿਆ ਜਾਂਦਾ ਤਾਂ ਦੂਜੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿੰਨੇ ਚਾਹਨਾ ਜੇ ਜਰਤ ਹੋਵੇ ਨਾ ਤਾਂ ਗੈਜ ਗੱਲ ਕਰੀਦੀ ਹੁੰਦੀ ਹੈ ਸਿੱਧਾ ਹਿੱਕ ਤੇ ਵੱਜੀਦਾ ਹੁੰਦਾ ਠੀਕ ਹੈ ਜੇ ਤੁਹਾਡੀ ਜਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ ਸਾਰੀ ਪੁਲਿਸ ਨੇ ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਪਿਆਂ ਨੂੰ ਹਰਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਆਏ ਨਹੀਂ ਅਸੀਂ ਡਰਦੇ ਜਦੋਂ ਸਿਸਟਮ ਨੇ ਪਹਿਲਾਂ ਇੰਨੀ ਹੱਥ ਚਿੱਟੀ ਸੀ ਨਾ ਕਿ ਘਰਾਂ ਦੀਆਂ ਧੀਆਂ ਪੈਣਾ ਮਾਵਾਂ ਨੂੰ ਕੈਨ ਲੱਗੇ ਸੀ ਪੁਲਿਸ ਵਾਲੇ ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜ ਵਾਲੇ ਮੁੰਡੇ ਸੀ ਜਿਵੇਂ ਕਿ ਭਾਈ ਜਿੰਦਾ ਜੀ ਸੀ ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ ਜਿਨ੍ਹਾਂ ਨੂੰ ਸੰਗਿਆੜਾ ਬਦਮਾਸ਼ ਤੱਕ ਕਹਿ ਕੇ ਕਾਲਜ ਚ ਉਹਨਾਂ ਦੀ ਇੱਕ ਨਾਮ ਪਾਇਆ ਗਿਆ ਸੀ ਮੁੰਡੇ ਨੇ ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ ਜਿਨ੍ਹਾਂ ਨੇ ਧਾੜੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ ਐਸ ਜਿਹੇ ਹਰਕਤਾ ਨਾ ਕਰੋ ਕਿਸੇ ਦੀ ਧੀ ਭੈਣ ਕਿਸੇ ਦੀ ਮਾਂ ਦੀ ਦੇਸਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ ਕੀ ਉਹ ਤੁਹਾਡੇ ਸਾਰੀ ਉਮਰ ਦਾ ਖਤ ਪੈ ਜਾਵੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਾਰੇ ਲੀਡਰਾਂ ਵੀ ਆ ਸਾਰੇ ਪੁਲਿਸ ਆਂਦੇ ਸਭ ਤੇ ਜਵਾਬਗਾਰ ਸੱਟ ਹੈ ਠੀਕ ਹੈ ਤੁਸੀਂ ਇਕੱਲੇ ਪੰਜਾਬ ਤੱਕ ਸੀਮਤੋਂ ਅਸੀਂ ਸਾਰੀ ਦੁਨੀਆ 'ਚ ਹੀ ਐ ਜੇ ਇੰਨਾਂ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਸਭ ਪੁਲਿਸ ਦੀਆਂ ਸਭ ਲੀਡਰਸ਼ਿਪ ਦੀਆਂ ਪਤਾ ਨਿਯਾਜ਼ ਨਾ ਕਰੋ ਨਿਯਾਜ਼ ਕਰੋਗੇ ਤਾਂ ਅਸੀਂ ਵੀ ਨਿਯਾਜ਼ ਕਰਾਂਗੇ ਜੇ ਅਸੀਂ ਨਿਯਾਜ਼ ਕਰਨ ਤੇ ਆ ਜੀ ਹਰ ਰੋਜ਼ ਇੱਕ ਬੰਦਾ ਮਾਰਾ ਸਕਦੇ ਆ ਮਨ 'ਚ ਵਿਅਮਨ ਨ ਰੱਖਿਓ ਮੈਂ ਕਦੇ ਕਿਸੇ ਬੰਦੇ ਨੂੰ ਨਿਆਂ ਨਹੀਂ ਮਰਾਇਆ ਸਾਲ ਦੀਆਂ ਦੁਸ਼ਮਣੀਆਂ ਨਵੇੜੀਆਂ ਇੱਕ ਥੋਕ ਕੇ ਨਵੇੜੀਆਂ ਕੋਈ ਕੋਈ ਸਾਥ ਬੰਦਾ ਨਹੀਂ ਮਾਰਿਆ ਦੁਨੀਆ ਕੋਈ ਕਿਸੇ ਨੂੰ ਸਾਥ ਬਣਾਈ ਜਾਵੇ ਜੀ ਦਾ ਮਰਜ਼ੀ ਬੈਕਗ੍ਰਾਉਂਡ ਚੈੱਕ ਲੈ ਜੇ ਜਿਹਨੂੰ ਮੈਂ ਪਰਾਇਆ ਉਹ ਦੇਖ ਲੈ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ ਅਸੀਂ ਇੰਨਾ ਕ ਮੋਹ ਰੱਖਦੇ ਹਾਂ ਹਜੇ ਆਪਣੀ ਮਿੱਟੀ ਨਾਲ ਸਾਨੂੰ ਮੂੰਹ ਤੋੜ ਨਾ ਕਰੋ ਸਾਡੀ ਮਿੱਟੀ ਤੋਂ